ਬਹੁਤ ਹੀ ਸਤਿਕਾਰਯੋਗ ਜੇ ਸ਼ਖਸੀਅਤ ਦੀ ਆਪਾਂ ਪਵਿੱਤਰ ਯਾਦ ਵਿੱਚ ਜੁੜ ਕੇ ਬੈਠੇ ਆ 105 ਸਾਲ ਸ਼੍ਰੋਮਣੀ ਅਕਾਲੀ ਦਲ ਦਾ ਸਫਰ ਹੈ ਆ ਬਤੌਰ ਪਾਰਟੀ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਘਟੋ ਘਟ ਸਾਢੇ 7 ਦਹਾਕੇ ਇਸ ਪਾਰਟੀ ਦੀ ਸੇਵਾ ਕੀਤੀ ਜਿਉਂ ਇਸ ਪਾਰਟੀ ਦੇ ਵਿੱਚ ਪੈਰ ਰੱਖਿਆ ਮੋੜ ਆਪਣੇ ਅਖੀਰਲੇ ਸਵਾਸਾਂ ਤੱਕ ਪੈਰ ਨਹੀਂ ਚੁੱਕਿਆ ਇਹ ਅੱਜ ਸਾਨੂੰ ਵੱਡੀ ਸਿੱਖਿਆ ਲੈਣ ਦੀ ਲੋੜ ਆ ਕਿ ਸਾਡੇ 7 ਘੰਟੇ ਪਾਰਟੀ ਦੇ ਵਿੱਚ ਸੇਵਾ ਕਰੀਏ ਤਾਂ ਉਹਦਾ ਮੁਆਵਜ਼ਾ ਮੰਗਦੇ ਆ ਪਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਛੋਟੇ ਤੋਂ ਛੋਟੇ ਵਰਕਰ ਤੇ ਵੱਡੇ ਤੋਂ ਵੱਡੇ ਵਰਕਰ ਉਹਨਾਂ ਨੂੰ ਗਲਬਕੜੀ ਦੇ ਵਿੱਚ ਲਿਆ ਉਹਨਾਂ ਨੂੰ ਪਿਆਰ ਤੇ ਸਤਿਕਾਰ ਦਿੱਤਾ ਇਹੋ ਕਾਰਨ ਕਿ ਅੱਜ ਜਿਸ ਵੇਲੇ ਪੰਜਾਬ ਦੀ ਗੱਲ ਹੁੰਦੀ ਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਪੰਜਾਬ ਦੇ ਲੋਕ ਨਾਇਕ ਕਹਿ ਕੇ ਲੋਕ ਮੁਖਾਤਬ ਹੁੰਦੇ ਆ ਮੈਂ 2-3 ਗੱਲਾਂ ਕਰਕੇ ਛੋਟੀਆਂ ਕਿਉਂਕਿ ਸਮਾਂ ਬਹੁਤ ਹੋ ਗਿਆ ਮੈਂ ਲੰਬਾ ਨਹੀਂ ਬੋਲਣਾ ਇੱਕ ਉਹਨਾਂ ਦੀ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਸਾਨੂੰ ਅਪਣਾਉਣ ਦੀ ਲੋੜ ਆ ਮੇਰੇ ਸਾਥੀ ਬੈਠੇ ਹਿਆਰਪੁਰ ਦੇ ਇੱਕ ਵਾਰੀ ਅਸੀਂ ਕੋਈ ਮਸਲਾ ਲੈ ਕੇ ਆਏ ਬਾਦਲ ਸਾਹਿਬ ਕੋਲ ਅਖੀਰ ਉਹਨਾਂ ਨੇ ਜਿੱਲੇ ਝਗੜਦੇ ਝੁਗਦੇ ਰਹੇ ਉਹ ਕਹਿੰਦੇ ਉਹ ਇੱਕ ਗੱਲ ਮੇਰੀ ਪੱਲੇ ਬੰਨੋ ਕਿ 92 ਟ੍ਰੈਫਿਕ ਚਲਾਇਆ ਕਰੋ ਮੈਂ ਪਿਛਲੀ ਵਾਰੀ ਵੀ ਕਹੀ ਸੀ ਤੇ ਸਾਰੇ ਹੈਰਾਨ ਹੋ ਗਏ ਬਈ 92 ਟ੍ਰੈਫਿਕ ਕਹਿਣ ਤੋਂ ਕੀ ਭਾਵ ਹੋਇਆ ਉਹ ਕਹਿੰਦੇ ਜਿਹੜੀ ਗੱਲ ਇੱਥੋਂ ਸੁਣੀ ਇਹਨੂੰ ਹਿਰਦੇ ਵਿੱਚ ਲੈ ਜਾਣਾ ਇੱਥੇ ਨਹੀਂ ਲਿਆਉਣਾ ਜਿਲੇ ਇੱਥੋਂ ਹਿਰਦੇ ਚੋਂ ਮੂੰਹ ਤੇ ਆਜਦਾ ਫੇਰ ਕਲੂਜਨ ਹੋਣਾ ਹੈ ਹੁਣ ਫੇਰ ਟ੍ਰੈਫਿਕ ਦਾ ਕਸੂਰ ਨਹੀਂ ਫੇਰ ਆਪਣਾ ਕਸੂਰ ਆ ਦੂਸਰਾ ਜਿਹੜਾ ਸਭ ਤੋਂ ਵੱਡਾ ਗੋਣ ਉਹ ਕਹਿੰਦੇ ਇੱਕ ਤਰ੍ਹਾਂ ਦੇ ਮਨੁੱਖ ਕਦੇ ਨਾਲ ਨਹੀਂ ਰੱਖਣੇ ਪੁੰਦਰ ਸਾਹਿਬ ਬੈਠੇ ਸਤਕਾਰਯੋਗ ਮੈਂ ਨਾਂ ਨਹੀਂ ਲੈਣਾ ਉਹਨਾਂ ਸ਼ਖਸੀਅਤਾਂ ਦਾ ਉਹਨੇ ਸਾਰੇ ਨਾਂ ਗਿਣਾਏ ਕਿ ਮੈਂ ਜੰਦੀਗੜ ਤੋਂ ਤੁਰਦਾ ਅੰਮ੍ਰਿਤਸਰ ਤੱਕ ਬਖ ਬਖ ਸੁਭਾਵਾਂ ਦੇ ਲੀਡਰ ਮੇਰੇ ਨਾਲ ਆ ਪਰ ਮੈਂ ਸਮੇਂ ਅਨੁਸਾਰ ਸਾਰਿਆਂ ਨੂੰ ਗਲਬਖੜੀ ਚ ਲੈ ਕੇ ਉਹਨਾਂ ਨੂੰ ਪਿਆਰ ਤੇ ਸਤਕਾਰ ਦਿੰਨਾ ਇਹੋ ਵੱਡੀ ਖੇਡ ਸੀ ਉਸ ਵੱਡੀ ਸ਼ਖਸੀਅਤ ਦੀ ਤੇ ਮੈਂ ਅੱਜ ਇੱਕ ਬੇਨਤੀ ਕਰਨਾ ਚਾਹੁੰਦਾ ਬਾਦਲ ਸਾਹਿਬ ਤੇ ਸਮੁੱਚੇ ਵਰਕਰਾਂ ਨੂੰ ਵੀ 227 ਲੱਗੇ ਆ ਰਿਹਾ ਭਾਵੇਂ ਅੱਜ ਪਵਿੱਤਰ ਯਾਦ ਵਿੱਚ ਜੁੜ ਕੇ ਬੈਠੇ ਮੈਂ ਕੁਝ ਸਿੱਖਣਾ ਪਊਗਾ ਦੋ ਗੁਣ ਆਪਣੇ ਅੰਦਰ ਧਾਰ ਲਿਓ ਇਹ 11ਵੀਂ ਜੋਤ ਗੁਰੂ ਗ੍ਰੰਥ ਸਾਹਿਬ ਸਾਡੀ ਗਵਾਈ ਕਰਦੇ ਆਂ ਕਈ ਵਾਰੀ ਸਵਾਲ ਉੱਠਦੇ ਪਏ ਦਸਾਂ ਪਾਤਸ਼ਾਹ ਦੀ ਜੋਤ ਕਿਉਂ ਕਹਿੰਨੇ ਆਂ ਜਦ ਕਿ ਇੰਨੇ ਬੰਨੇ ਭਗਤ ਦੇ ਐਡੇ ਵੱਡੇ ਸਾਡੇ ਪੱਟ ਬੈਠੇ ਆ ਇਹ ਇਸ ਕਰਕੇ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਗੁਰੂ ਸੀ ਗੁਰ ਸ਼ਬਦ ਸਤ ਗੁਰ ਜੀ ਨੇ ਗੁਰੂ ਅੰਗਦ ਦੇ ਪਾਛਾ ਤੱਕ ਗੁਰੂ ਗੋਬਿੰਦ ਸਿੰਘ ਪਾਛਾ ਤੱਕ ਇੱਕ ਜੋਤ ਦੂਸਰੀ ਦੂਸਰੀ ਤੋਂ ਤੀਸਰੀ ਤੱਕ ਨਾਮ ਸਕਾਰ ਕਰਕੇ ਗੁਰਤਾ ਗਤੀ ਬਖਸ਼ਿਸ਼ ਕਰਦੇ ਸੀ ਗੁਰੂ ਦਸਮ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ ਇਸ ਪਵਿੱਤਰ ਜੋਤ ਨੂੰ ਨਾਰੀਅਲ ਤੇ ਪੰਜ ਪੈਸੇ ਰੱਖ ਕੇ ਨਾਮ ਸਕਾਰ ਕੀਤੀ ਕੀ ਅੱਜ ਸਾਡੇ ਹਿੱਤਾਂ ਦੇ ਵਿੱਚ ਅੱਜ ਸਾਡੇ ਦਿਲਾਂ ਦੇ ਵਿੱਚ ਇਹ ਘਰ ਕੀਤੀ ਗੱਲ ਜਿਹੜੀ ਸਤਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਮੈਂ ਸਾਰਿਆਂ ਨੂੰ ਸਿਮਰ ਬੇਨਤੀ ਕਰਦਾ ਵਰਕਰਾਂ ਨੂੰ ਕਿ ਤੁਸੀਂ ਘਟੋ ਘਟ ਇੱਕ ਜਪਜੀ ਸਾਹਿਬ ਦਾ ਪਾਠ ਇਹ ਜ਼ਰੂਰ ਕਰਨਾ ਤਾਂ ਕਿ ਸਾਨੂੰ ਸੇਧ ਮਿਲ ਸਕੇ ਦੂਸਰੀ ਗੱਲ ਆਪਾਂ ਇੱਕ ਦੇਖਦੇ ਇੱਕ ਰੁਝਾਨ ਬਣ ਗਿਆ ਬਹੁਤ ਸਾਰੇ ਵਰਕਰਾਂ ਦਾ ਕਿ ਤੋਤਾ ਚਸ਼ਮੀ ਬਹੁਤ ਕਰਦੇ ਆ ਲੀਡਰ ਨੂੰ ਸਹੀ ਗੱਲ ਦੱਸਦੇ ਨਹੀਂ ਕਈ ਵਾਰੀ ਇਹ ਕੰਮ ਬੰਦ ਕਰੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਹੀਂ ਸੀ ਕਦੇ ਸੁਣਦੇ ਉਹ ਕਦੇ ਕੋਈ ਬੰਦਾ ਚੁਗਲੀ ਕਰਦਾ ਸੀ ਉਹਨੂੰ ਕਹਿੰਦੇ ਸੀ ਕੰਮ ਦੀ ਗੱਲ ਕਰ ਕੀ ਭਾਂਪ ਲੈਂਦੇ ਸੀ ਕਿ ਬੰਦਾ ਕੀ ਕਰਨਾ ਚਾਹੁੰਦਾ ਤੇ ਕੱਲੇ ਕੋਲੋਂ ਸਾਰੀ ਰਿਪੋਰਟ ਵੀ ਲੈ ਲੈਂਦੇ ਸੀ ਅੱਜ ਤੁਸੀਂ ਵਰਕਰ ਸਹਿਬਾਨ ਇਸ ਗੱਲ ਦਾ ਵੀ ਤਹੱਈਆ ਕਰੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸਾਡੇ ਸੱਤ ਦਹਾਕੇ ਜਿਸ ਪਾਰਟੀ ਵਿੱਚ ਸੇਵਾ ਕੀਤੀ ਆਪਾਂ ਤੋਤਾ ਚਸ਼ਮੀ ਦਾ ਕੰਮ ਬੱਸ ਬੰਦ ਕਰੀਏ ਲੀਡਰ ਨੂੰ ਸਹੀ ਗੱਲ ਦੱਸਿਆ ਕਰੀਏ ਜਾ ਕੇ ਤੇ ਚੁਗਲੀ ਨਿੰਦਿਆ ਵੀ ਛੱਡ ਦਈਏ ਕਿਉਂਕਿ ਚੁਗਲੀ ਨਿੰਦਿਆ ਇੱਕ ਐਸੀ ਆ ਇਹਦਾ ਕੰਧਾ ਬਾੜ ਦਿੰਦੀ ਆ ਮਨੁੱਖ ਤਾਂ ਪੰਜ ਭੂਤ ਦਾ ਸਰੀਰ ਆ ਸੋ ਮੈਂ ਲੀਡਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ ਕਿਉਂਕਿ ਕੌਮ ਤੁਹਾਡੇ ਵੱਲੋਂ ਦੇਖ ਰਹੀ ਆ ਪੰਜਾਬ ਤੁਹਾਡੇ ਵੱਲੋਂ ਦੇਖ ਰਿਹਾ ਆ ਆਈਸਟ ਇੰਡੀਆ ਕੰਪਨੀ ਆਈ ਸੀ ਜਿਹੜੀ ਚਾਨ ਨੂੰ ਤਿਆਰ ਆ ਤੇ ਜੇ ਆਪਾਂ ਭਾਈ ਸਹੀ ਸਮੇਂ ਤੇ ਸਹੀ ਸਟੈਪ ਚੱਕਾਂਗੇ ਗੁਰਮਤ ਅਨੁਕੂਲ ਸਤਗੁਰ ਜੀ ਨੇ ਸਾਨੂੰ ਬਾਣੀ ਗੁਰੂ ਗੁਰੂ ਹੈ ਬਾਣੀ ਗੁਰਬਾਣੀ ਦੇ ਲੜ ਲਾਇਆ ਆਓ ਸਾਰੇ ਇਸ ਗੱਲ ਦਾ ਵੀ ਤਹੱਈਆ ਕਰੀਏ ਸਤਗੁਰ ਜੀ ਨੂੰ ਸਾਖ ਸਾਤ 11ਵੀਂ ਜੋਤ ਕਰਕੇ ਮਨੁੱਖ ਕਰਕੇ ਨਹੀਂ ਸਾਡੀ ਗੁਰਸ਼ਬਦ ਅਗਵਾਈ ਕਰਦਾ ਤੇ ਸਤਪੁਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਨੂੰ ਹੁਕਮ ਵੀ ਆ ਇਹੋ ਹੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਸ਼ਾਇਆ ਹੇਠ ਸਿਰ ਜੀ ਆ ਗਿਆ ਸੀ ਆਓ ਤਕੜੇ ਹੋਈਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਤੇ ਸਮੁੱਚਾ ਪਰਿਵਾਰ ਬਵਾਨੀਆਂ ਕਹਾਣੀਆਂ ਪੁੱਤ-ਸਪੁੱਤ ਕ੍ਰੇਨ ਦੇ ਮਹਾ ਬਾਕ ਅਨੁਸਾਰ ਅਸੀਂ ਸਾਰੇ ਉਸ ਪਵਿੱਤਰ ਯਾਦ ਦੇ ਵਿੱਚ ਜੁੜੇ ਜੋ ਪਵਿੱਤਰ ਯਾਦ ਨੇ ਸਾਨੂੰ ਬਹੁਤ ਕੁਝ ਦਿੱਤਾ ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚ